ਗੁਰੂ ਕੀ ਪਿਆਰੀ ਤੇ ਸਤਿਕਾਰੀ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਜੋ ਕਿ ਸਿੱਖੀ ਦਾ ਸੱਚਾ ਤੇ ਸੁੱਚਾ ਅਸੂਲ ਅਤੇ ਹਰ ਇੱਕ ਗੁਰਸਿੱਖ ਦਾ ਫਰਜ਼ ਵੀ ਬਣਦਾ ਹੈ, ਰਸਨਾ ਨੂੰ ਕਰੀਏ ਪਵਿੱਤਰ, ਲਵਾਈਏ ਹਾਜ਼ਰੀਆਂ ਸਤਿਗੁਰੂ ਸਾਹਿਬਾਂ ਨੂੰ ਝੁਕਾ ਕੇ ਸੀਸ, ਦੋਵੇਂ ਹੱਥ ਜੋੜ ਕੇ ਆਖੀਏ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਹਾਡੇ ਸਾਹਮਣੇ ਇੱਕ ਵੀਰ ਸ਼ਹੀਦ ਦੀ ਗੱਲ ਕਰਨ ਲੱਗੇ ਆ, ਸ਼ਹੀਦ ਵੀਰ ਦੀ ਗੱਲ ਕਰਨ ਲੱਗੇ ਆ। ਪਿਆਰਿਓ, शहीदों की चिताओं पर लगेंगे हर बरस मेले, वतन पे मर मिटने वालों का बाकी यही निशान होगा। ਉਹ ਜਿਹੜਾ ਨੌਜਵਾਨ ਦੇਸ਼ ਦੀ ਖਾਤਰ, ਕੌਮ ਦੀ ਖਾਤਰ, ਧਰਮ ਦੀ ਖਾਤਰ ਸ਼ਹੀਦੀਆਂ ਪਾ ਜਾਂਦੇ ਨੇ, ਉਹਨਾਂ ਦਾ ਨਾਮ ਇਤਿਹਾਸ ਦੇ ਸੁਨਹਿਰੀ ਪੰਨਿਆਂ ਤੇ ਲਿਖਿਆ ਜਾਂਦਾ ਹੈ। ਇਹੋ ਜਿਹਾ ਇੱਕ ਸਾਡਾ ਛੋਟਾ ਵੀਰ ਜ਼ਿਲ੍ਹਾ ਮੋਗਾ ਦੇ ਪਿੰਡ ਤਲਵੰਡੀ ਮੱਲੀਆਂ ਦੇ ਵਿੱਚ ਪੈਦਾ ਹੋਇਆ ਹੈ। ਪਿਤਾ ਸਰਦਾਰ ਸਰਵਣ ਸਿੰਘ, ਮਾਤਾ ਹਰਜਿੰਦਰ ਕੌਰ ਦੀ ਕੁੱਖੋਂ ਉਸਨੇ ਜਨਮ ਲਿਆ ਹੈ। ਪਿਆਰਿਓ, ਇੱਕ ਗਰੀਬ ਬਾਪ ਨੇ ਬੜੀ ਮਿਹਨਤ ਮਜ਼ਦੂਰੀ ਕਰਕੇ ਉਸ ਨੂੰ ਪਾਲਿਆ ਪੋਸਿਆ, ਲਾਡਾਂ ਨਾਲ ਪਾਲਿਆ ਹੈ, ਪੜ੍ਹਾਇਆ ਲਿਖਾਇਆ ਹੈ। ਉਹ ਜਸਪ੍ਰੀਤ ਛੋਟੀ ਉਮਰ 'ਚ ਆਪਣੇ ਮਾਤਾ ਪਿਤਾ ਦੇ ਨਾਲ ਕੰਮ ਦੇ ਵਿੱਚ ਹੱਥ ਵਟਾਉਂਦਾ ਏ। ਪਿਆਰਿਓ, ਉਹ ਛੋਟਾ ਹੁੰਦਾ ਆਪਣੇ ਬਾਪ ਨੂੰ, ਆਪਣੀ ਮਾਤਾ ਨੂੰ ਕਹਿੰਦਾ ਏ, ਮਾਂ ਬਾਪੂ, ਮੈਂ ਇੱਕ ਦਿਨ ਫੌਜ ਦੇ ਵਿੱਚ ਭਰਤੀ ਹੋਵਾਂਗਾ ਤੇ ਸ਼ਹੀਦੀਆਂ ਪ੍ਰਾਪਤ ਕਰਾਂਗਾ। ਉਹ ਜਸਪ੍ਰੀਤ ਸਿੰਘ ਜੱਸੀ, ਸਾਡਾ ਛੋਟਾ ਵੀਰ, ਜਿਹੜਾ ਫੌਜ ਦੇ ਵਿੱਚ ਭਰਤੀ ਹੋਇਆ ਏ, ਪਿਆਰਿਓ, ਆਪਣੀ ਇੱਕ ਭੈਣ ਦਾ ਵਿਆਹ ਕੀਤਾ ਏ। ਆਖਰ 4 ਸਾਲ ਵੀ ਨਹੀਂ ਹੋਏ ਜੱਸੀ ਨੂੰ ਹਾਲੇ, ਉਹ ਪਾਕਿਸਤਾਨ ਤੇ ਭਾਰਤ ਦੇ ਬਾਰਡਰ ਦੇ ਉੱਪਰ ਉਹਦੀ ਡਿਊਟੀ ਲਾਈ ਗਈ। ਉਹ ਤਾਇਨਾਤ ਆਪਣੀ ਡਿਊਟੀ ਤੇ ਖੜਾ ਹੈ, ਆਪਣਾ ਫਰਜ਼ ਨਿਭਾ ਰਿਹਾ, ਦੇਸ਼ ਦੀ ਕੌਮ ਦੀ ਖਾਤਰ ਖੜਾ ਹੈ। ਪਿਆਰਿਓ, ਉਧਰਲੇ ਪਾਸਿਓਂ ਦੁਸ਼ਮਣ ਦੀਆਂ ਗੋਲੀਆਂ ਆਈਆਂ ਨੇ, ਜਿਹੜੀਆਂ ਦੋ ਜੱਸੀ ਦੇ ਵਿੱਚ ਵੱਜੀਆਂ ਨੇ, ਹਿੱਕ ਦੇ ਵਿੱਚ ਵੱਜੀਆਂ ਨੇ। ਉਹ ਜੱਸੀ ਜਿਹੜੇ ਬੋਲ ਆਪਣੇ ਮਾਂ-ਬਾਪ ਨੂੰ ਕਿਹਾ ਕਰਦਾ ਸੀ, ਅੱਜ ਉਹਨਾਂ ਬੋਲਾਂ ਨੂੰ ਪੂਰਿਆਂ ਕਰਦਾ ਹੋਇਆ ਸ਼ਹੀਦ ਹੋ ਗਿਆ ਹੈ। ਆਓ ਉਹਦੇ ਬਾਰੇ ਮੇਰੇ ਸਾਥੀ ਢਾਡੀ ਅੰਮ੍ਰਿਤਪਾਲ ਸਿੰਘ ਪਿੰਡ ਮਾਣੂਕੇ ਨੇੜੇ ਜਗਰਾਉਂ, ਢਾਡੀ ਕਿਸਮਤ ਸਿੰਘ ਬੀਹਲਾ ਨੇੜੇ ਬਰਨਾਲਾ, ਸਾਰੰਗੀ ਵਾਦਕ ਹਰਕਮਲ ਸਿੰਘ ਸਿੱਧੂ ਪਿੰਡ ਤਲਵੰਡੀ ਮੱਲੀਆਂ ਅਤੇ ਦਾਸ ਜਸਵਿੰਦਰ ਸਿੰਘ ਬਾਗੀ ਪਿੰਡ ਨੂਰਪੁਰ ਹਕੀਮਾਂ ਵਾਲਿਆਂ ਦਾ ਢਾਡੀ ਜਥਾ ਕੁਝ ਇਉਂ ਕਹਿ ਰਿਹਾ ਜੀ।
ਓ ਸਿਦਕੀ ਸੂਰਾ ਜਿੰਦ ਵਤਨਾਂ ਦੇ, ਸਿਦਕੀ ਸੂਰਾ ਜਿੰਦ ਵਤਨਾਂ ਦੇ ਲੇਖੇ ਲਾ ਗਿਆ ਹੈ। ਦੇਸ਼ ਕੌਮ ਲਈ ਜੱਸੀ ਵੀਰ ਸ਼ਹੀਦੀ ਪਾ ਗਿਆ ਹੈ। ਹੋ ਦੇਸ਼ ਕੌਮ ਲਈ ਜੱਸੀ ਵੀਰ ਸ਼ਹੀਦੀ ਪਾ ਗਿਆ ਹੈ।
ਮਾਂ ਹਰਜਿੰਦਰ ਕੌਰ ਨੇ ਆਪਣੀ ਕੁੱਖੋਂ ਜਾਇਆ ਸੀ, ਬੜਿਆਂ ਚਾਵਾਂ ਦੇ ਨਾਲ ਜਿਸ ਨੂੰ ਲਾਡ ਲਡਾਇਆ ਸੀ। ਮਾਤ ਨੇ ਬੜਿਆਂ ਚਾਵਾਂ ਨਾਲ ਹੈ ਜਿਸ ਨੂੰ ਲਾਡ ਲਡਾਇਆ ਸੀ।
ਹਾਂ, ਸਦਾ ਲਈ ਉਹ ਮਾਪਿਆਂ, ਸਦਾ ਲਈ ਉਹ ਮਾਪਿਆਂ ਕੋਲੋਂ ਮੁਖ ਛੁਪਾ ਗਿਆ ਹੈ। ਦੇਸ਼ ਕੌਮ ਲਈ ਜੱਸੀ ਵੀਰ ਸ਼ਹੀਦੀ ਪਾ ਗਿਆ ਹੈ। ਓ ਦੇਸ਼ ਕੌਮ ਲਈ ਜੱਸੀ ਵੀਰ ਸ਼ਹੀਦੀ ਪਾ ਗਿਆ ਹੈ।
ਪਿਤਾ ਜੀ ਸਰਵਣ ਸਿੰਘ ਨੇ ਮਿਹਨਤਾਂ ਨਾਲ ਪੜ੍ਹਾਇਆ ਸੀ, ਕਰਕੇ ਕਠਨ ਕਮਾਈਆਂ ਭਰਤੀ ਹੈ ਕਰਵਾਇਆ ਸੀ। ਹੋ ਕਰਕੇ ਕਠਨ ਕਮਾਈਆਂ ਹੈ ਭਰਤੀ ਕਰਵਾਇਆ ਸੀ।
ਕਤਰਾ ਕਤਰਾ ਖੂਨ, ਕਤਰਾ ਕਤਰਾ ਖੂਨ ਕੌਮ ਦੇ ਲੇਖੇ ਲਾ ਗਿਆ ਹੈ। ਦੇਸ਼ ਕੌਮ ਲਈ ਜੱਸੀ ਵੀਰ ਸ਼ਹੀਦੀ ਪਾ ਗਿਆ ਹੈ। ਹੋ ਦੇਸ਼ ਕੌਮ ਲਈ ਜੱਸੀ ਵੀਰ ਸ਼ਹੀਦੀ ਪਾ ਗਿਆ ਹੈ।
ਛੋਟੀ ਉਮਰ 'ਚ ਆਖਿਆ ਸੀ ਮੈਂ ਫੌਜ 'ਚ ਜਾਊਂਗਾ, ਦੇਸ਼ ਕੌਮ ਦੀ ਖਾਤਰ ਮੈਂ ਸ਼ਹੀਦੀ ਪਾਊਂਗਾ ਪਿਤਾ ਜੀ, ਦੇਸ਼ ਕੌਮ ਦੀ ਖਾਤਰ ਮੈਂ ਸ਼ਹੀਦੀ ਪਾਊਂਗਾ।
ਜੋ ਕੀਤਾ ਸੀ ਮੁਖ ਚੋਂ, ਜੋ ਕੀਤਾ ਸੀ ਮੁਖ ਚੋਂ, ਜੋ ਕੀਤਾ ਸੀ ਮੁਖ ਚੋਂ ਯੋਧਾ ਬਚਨ ਪੁਗਾ ਗਿਆ ਹੈ। ਦੇਸ਼ ਕੌਮ ਲਈ ਜੱਸੀ ਵੀਰ ਸ਼ਹੀਦੀ ਪਾ ਗਿਆ ਹੈ। ਹੋ ਦੇਸ਼ ਕੌਮ ਲਈ ਜੱਸੀ ਵੀਰ ਸ਼ਹੀਦੀ ਪਾ ਗਿਆ ਹੈ।
ਭਾਰਤ ਪਾਕਿਸਤਾਨ ਸੀਮਾ ਤੇ ਗੋਲੀ ਚੱਲੀ ਸੀ, ਦੋ ਵੱਜੀਆਂ ਗੋਲੀਆਂ ਸੀਨਾ ਕਰਦਾ ਚੱਲੀ ਸੀ। ਹੋ ਦੋ ਵੱਜੀਆਂ ਗੋਲੀਆਂ ਸੀਨਾ ਕਰਦਾ ਚੱਲੀ ਸੀ।
ਚਾਰੇ ਪਾਸੇ ਗਮੀਆਂ, ਚਾਰੇ ਪਾਸੇ ਗਮੀਆਂ, ਚਾਰੇ ਪਾਸੇ ਗਮੀਆਂ ਦਾ ਮਾਹੌਲ ਛਾ ਗਿਆ ਹੈ।
ਵੀਰ ਸ਼ਹੀਦੀ ਪਾ ਗਿਆ ਹੈ। ਹੋ ਦੇਸ਼ ਕੌਮ ਲਈ ਜੱਸੀ ਵੀਰ ਸ਼ਹੀਦੀ ਪਾ ਗਿਆ ਹੈ। ਐਸੇ ਸੂਰਮੇ ਵਿਰਲੀ ਮਾਂ ਦੀ ਕੁੱਖੋਂ ਜਣਦੇ ਨੇ, ਜੋ ਦੇਸ਼ ਦੀ ਖਾਤਰ ਲਈ ਮਾਣੂਕੇ ਹਿੱਕਾਂ ਤਣਦੇ ਨੇ। ਹੋ ਜੋ ਦੇ
ਤਲਵੰਡੀ ਮੱਲੀਆਂ ਦਾ ਬਾਗੀ ਕਹੇ, ਤਲਵੰਡੀ ਮੱਲੀਆਂ ਦਾ ਬਾਗੀ ਕਹੇ, ਨਾਂ ਚਮਕਾ ਗਿਆ ਹੈ।
ਦੇਸ਼ ਕੌਮ ਲਈ ਜੱਸੀ ਵੀਰ ਸ਼ਹੀਦੀ ਪਾ ਗਿਆ ਹੈ। ਹੋ ਦੇਸ਼ ਕੌਮ ਲਈ ਜੱਸੀ ਵੀਰ ਸ਼ਹੀਦੀ ਪਾ ਗਿਆ ਹੈ। ਹੋ ਦੇਸ਼ ਕੌਮ ਲਈ ਜੱਸੀ ਵੀਰ ਸ਼ਹੀਦੀ ਪਾ ਗਿਆ ਹੈ। ਹੋ ਦੇਸ਼ ਕੌਮ ਲਈ ਜੱਸੀ ਵੀਰ ਸ਼ਹੀਦੀ ਪਾ ਗਿਆ ਹੈ।